ਲੋ ਵੀ ਦੋਸਤੋ ਬਾਲੇ ਭਰਾਮਣ ਦੀ ਡਿਮਾਂਡ ਹੁੰਦੀ ਹੈ ਬਾਈ ਯਾਰ ਛੋਟੀ ਬੱਚੀ ਲਿਆ ਦੋ ਤੇ ਪੂਰੀ ਚੰਗੀ ਮਾਰਵਾੜੀ ਨਸਲ ਦੀ ਲਿਆ ਦੋ ਤੇ ਮਿੱਤਰੋ 7 ਤੋਂ 8 ਮਹੀਨੇ ਦੀ ਬੱਚੀ ਲਿਆਤੀ ਮਾਰਵਾੜੀ ਨਸਲ ਦੀ ਆ ਰੰਗ ਵੀ ਪੂਰਾ ਬਲੈਕ ਆ ਇੱਕ ਰੰਗੀ ਆ ਕੋਈ ਮਾਰਕਿੰਗ ਦੇ ਨਾ ਮੱਥੇ ਫੋਲਾ ਨਾ ਪਟਾ ਨਾ ਕੋਈ ਪੈਰ ਚਟਾ ਬਾਕੀ ਤੁਸੀਂ ਸਾਹਮਣੇ ਆ ਕੇ ਦੇਖ ਲਿਓ ਆਪਦੀ ਚੈੱਕ ਕਰ ਲਿਓ ਤੇ ਜਿਹੜੇ ਭਰਾਮਣ ਦੀ ਡਿਮਾਂਡ ਹੁੰਦੀ ਬਾਈ ਜਾਇਜ਼ ਮੁੱਲ ਦੀ ਬੱਚੀ ਲੈਣੀ ਤਾਂ ਮਿੱਤਰੋ ਆ ਬੱਚੀ ਜ਼ਰੂਰ ਦੇਖੋ ਤਾਂ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ ਜੀ ਦਾ ਸਟੱਡ ਫਾਰ ਯੂਟਿਊਬ ਚੈਨਲ ਦੇ ਉੱਤੇ ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੋਂ ਜੁੜਿਆ ਉਹਨਾਂ ਦਾ ਵੀ ਤੈਦੇ ਨੂੰ ਸਵਾਗਤ ਹੈ ਜੀ ਆਇਆਂ ਨਵੀਂ ਸਵੇਰ ਨਵੇਂ ਜਨਮਰ ਦੀ ਵੀਡੀਓ ਦੇ ਨਾਲ ਦੋਸਤੋ ਹਾਜ਼ਰ ਹੋਏ ਆ ਅੱਜ ਦੀ ਇਹ ਵੀਡੀਓ ਦੋਸਤੋ 16 ਅਕਤੂਬਰ 2025 ਦੀ ਹੈ ਤੇ ਤੁਹਾਡੇ ਲਈ ਇੱਕ ਮਾਰਵਾੜੀ ਦੀ ਸ਼ੀਲੀ ਲੈ ਕੇ ਚੰਗਾ ਖਾਨਦਾਨਾ ਚੰਗੇ ਅਮਰੀਕੇ ਬੱਚੇ ਸਾਹਮਣੇ ਤੇ ਚੰਗੇ ਬੋਲ ਜਾਇਜ਼ ਮੋਲ ਦੀ ਸਾਰੀ ਡਿਟੇਲ ਤੁਹਾਨੂੰ ਵਾਸਤੇ ਵੀ ਵੀਡੀਓ ਪ੍ਰੋਪਰ ਦੇਖੋ ਜੇ ਕਿ ਭਰਾ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਸਬਸਕ੍ਰਾਈ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਕਮੈਂਟ ਕਰ ਦਿਓ ਤੇ ਜਿਆਦਾ ਤੋਂ ਜਿਆਦਾ ਸ਼ੇਅਰ ਕਰ ਦਿਓ ਅੱਜ ਦੋਸਤੋ ਵੱਧ ਇਸ ਵੀਡੀਓ ਵੱਲ ਦਿੰਦੇ ਹਾਂ ਤੁਹਾਨੂੰ ਇਸ ਬੱਚੀ ਦੇ ਤੇ ਦੋਸਤੋ ਜਿਵੇਂ ਮੈਂ ਪਹਿਲਾਂ ਦੱਸਿਆ ਸੱਤ ਤੋਂ ਅੱਠ ਵੀ ਦੇ ਬੱਚੀ ਦੀ ਉਮਰ ਆ ਜੀ ਰੰਗ ਪੂਰਾ ਬਲੈਕ ਆ ਕੰਨ ਹੁੰਦੇ ਚੰਗੀ ਆ ਬਾਲ ਪੌਰੀਆਂ ਦੀ ਸਾਫ ਆ ਹੱਥਾਂ ਪੈਰਾਂ ਦੀ ਸਾਫ ਆ ਬੱਚੀ ਥੋੜੀ ਬੇਸਵਾਲ ਚ ਆਈ ਹੋਈ ਆ ਪਰ ਬੱਚੀ ਬੰਦ ਵਾਲੀ ਬਹੁਤ ਚੰਗੀ ਬੱਚੇ ਦਾ ਹੱਡ ਪੈਰ ਦੇਖੀਏ ਆਪਾਂ ਬਹੁਤ ਖੁੱਲਾ ਬੱਚੀ ਦੀ ਲਵਾਈ ਲਵੂਈ ਬਹੁਤ ਜ਼ਿਆਦਾ ਖੁੱਲੀ ਆ ਬੱਚੀ ਢੌਣ ਦੀ ਕਨਫਰਮੇਸ਼ਨ ਦੇਖੀ ਪਰਲੀ ਲੰਬੀ ਢੌਣ ਜਿਹੜੀ ਆਪਾਂ ਭਾਲਦੇ ਹਾਂ ਬਣੀਆਂ ਬਰੀਕ ਭਾਲਦੇ ਲੰਬੀ ਢੌਣ ਭਾਲਦੇ ਸਾਰੀਆਂ ਉਹ ਜਿਹੜੀਆਂ ਆਪਾਂ ਕੈਰੀਏ ਵੀ ਚੀਜ਼ਾਂ ਹੈ ਜੋ ਉਪਲਬਧ ਆ ਤਾਂ ਨੂੰ ਕੋਈ ਸੁਨਸਕਾਰ ਕੰਨ ਨਾਲ ਜੋੜਦੀ ਆ ਮੂੰਹ ਬਹੁਤ ਬਰੀਕ ਆ ਲੱਤ ਲੰਬੀ ਆ ਹਾਈਟ ਕਰਨ ਵਾਲੀ ਬੱਚੀ ਬਾਕੀ ਆ ਕੇ ਸਾਹਮਣੇ ਦੇਖਿਓ ਵੀਡੀਓ ਚ ਬੱਚੀ ਦੇ ਰਸਾ ਇਹਦੇ ਵੀ ਲਵਾਈ ਪਿਆ ਇਹਨੂੰ ਆਪਦੇ ਆਪ ਨੂੰ ਪਰਫਾਰਮ ਵੀ ਕਰਦਾ ਹੁੰਦਾ ਇੱਕ ਦੋ ਨੇ ਜਰਪ ਨੂੰ ਆਪਦੇ ਆਪ ਨੂੰ ਜਿਚਾਉਣਾ ਜਾਂ ਆਉਂਦਾ ਹੁੰਦਾ ਖੜਨਾ ਆ ਜਾਂਦਾ ਹੈ ਇਹ ਬੱਚੀ ਰਸੇ ਦੀ ਮੰਨ ਲਓ ਬੰਨਲਦੇ ਮਾਰੀ ਪਈ ਆ ਉਹ ਚੀਜ਼ ਕਰਕੇ ਬੱਚੇ ਆਪਦੇ ਆਪ ਨੂੰ ਦਿਖਾ ਨਹੀਂ ਰਹੀ ਪਰ ਜੇਦੀ ਵੀ ਤੁਹਾਨੂੰ ਬੱਚੇ ਦੇਖੋ ਪੂਰੀ ਚੱਗੀ ਮਿਲੂਆ ਤਾਂ ਆਖੇ ਤੋ ਇਹ ਸਾਹਮਣੇ ਦੇਖੋ ਬੱਚੇ ਇਹ ਤੋ ਜਿਆਦਾ ਵੀ ਚੱਗੀ ਆ ਬਾਲਪੁਰ ਜਾਂ ਸਾਫਾ ਹੱਥਾਂ ਬੈਰਾਂ ਦੀ ਸਾਫਾ ਕੰਡਕੀਸ਼ਨ ਦੇ ਚੱਗੀ ਆ ਮੂੰਹ ਮੰਦਰੇ ਦੀ ਛੋੜੀ ਆ ਜੈਜ ਬਲਦੇ ਨੰਬਰ ਆਪਾਂ ਉੱਪਰ ਦੇ ਤੇ